ਸਤਿ ਸ਼੍ਰੀ ਅਕਾਲ ਜੀ ਪਿਆਰੇ ਬੱਚਿਓ, C.E.P. ਦੀ ਤਿਆਰੀ ਦੇ ਲਈ ਅੱਜ ਆਪਾਂ ਘੜੀ ਤੇ ਸਮਾਂ ਵੇਖਣਾ ਅਤੇ ਘੜੀ ਨਾਲ ਸੰਬੰਧਿਤ ਕੁਝ ਸਵਾਲਾਂ ਨੂੰ ਸਮਝਣ ਦਾ ਯਤਨ ਕਰਾਂਗੇ। ਪਿਆਰੇ ਬੱਚਿਓ, ਘੜੀ ਦੀ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਜ਼ਿਆਦਾ ਮਹੱਤਤਾ ਹੈ। ਸਮੇਂ ਤੋਂ ਬਿਨਾਂ ਸਾਡੇ ਜੀਵਨ ਦੇ ਵਿੱਚ ਅਨੁਸ਼ਾਸਨ ਨਹੀਂ ਰਹਿ ਸਕਦਾ ਤੇ ਇੱਕ ਅਨੁਸ਼ਾਸਨ ਵਾਲਾ ਵਿਅਕਤੀ ਹੀ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਸਕਦਾ ਹੈ। ਮੇਰੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਯਤਨ ਕਰਾਂਗਾ ਕਿ ਤੁਹਾਨੂੰ ਇਹ ਸਮਾਂ ਵੇਖਣਾ ਆ ਜਾਵੇ। ਪਿਆਰੇ ਬੱਚਿਓ, ਜੇ ਤੁਹਾਨੂੰ ਸਮਾਂ ਵੇਖਣਾ ਨਹੀਂ ਆਉਂਦਾ ਤਾਂ ਇਸ ਵੀਡੀਓ ਤੋਂ ਵੀ ਤੁਸੀਂ ਸਮਝਣਾ ਹੈ, ਨਹੀਂ ਆਪਣੇ ਵੱਡੇ ਭੈਣ ਭਾਈਆਂ, ਮਾਤਾ ਪਿਤਾ ਤੋਂ ਸਮਾਂ ਵੇਖਣਾ ਜ਼ਰੂਰ ਸਿੱਖਣਾ ਹੈ, ਕਿਉਂਕਿ ਸਮੇਂ ਤੋਂ ਬਿਨਾਂ ਸਾਡੀ ਜ਼ਿੰਦਗੀ ਅਨੁਸ਼ਾਸਨਹੀਨ ਹੋ ਜਾਵੇਗੀ। ਪਿਆਰੇ ਵਿਦਿਆਰਥੀਓ, ਸਭ ਤੋਂ ਪਹਿਲਾਂ ਆਪਾਂ ਘੜੀ ਬਾਰੇ ਗੱਲ ਕਰਾਂਗੇ। ਘੜੀ ਸਾਡੀ ਗੋਲ ਹੁੰਦੀ ਹੈ ਜ਼ਿਆਦਾਤਰ, ਜਿਹੜਾ ਇਸ ਵਿੱਚ ਡਾਇਲ ਹੁੰਦਾ ਹੈ, ਇਸ ਨੂੰ ਡਾਇਲ ਕਹਿੰਦੇ ਹਨ, ਗੋਲ ਹੁੰਦਾ ਹੈ ਤੇ ਇਸ ਵਿੱਚ 1 ਤੋਂ ਲੈ ਕੇ 12 ਤੱਕ ਅੰਕ ਲਿਖੇ ਹੁੰਦੇ ਹਨ ਅਤੇ ਇਸ ਵਿੱਚ ਤਿੰਨ ਸੂਈਆਂ ਹੁੰਦੀਆਂ ਹਨ। ਸਭ ਤੋਂ ਪਹਿਲਾਂ ਪਿਆਰੇ ਬੱਚਿਓ, ਆਪਾਂ ਇਹ ਦੇਖਦੇ ਹਾਂ ਕਿ ਤਿੰਨ ਸੂਈਆਂ ਕਿਹੜੀਆਂ-ਕਿਹੜੀਆਂ ਹੁੰਦੀਆਂ ਹਨ। ਇਹ ਸੂਈ ਹੈ ਸਾਡੀ, ਇਹ ਸਭ ਤੋਂ ਛੋਟੇ ਆਕਾਰ ਦੀ ਸੂਈ ਹੁੰਦੀ ਹੈ। ਛੋਟੀ ਸੂਈ ਵੀ ਕਹਿੰਦੇ ਹਾਂ ਅਸੀਂ ਇਹਨੂੰ, ਜਾਂ ਘੰਟਾ ਸੂਈ। ਇਹ ਘੰਟੇ ਦੱਸਦੀ ਹੈ। ਛੋਟੀ ਸੂਈ ਦਾ ਸਾਨੂੰ ਕੰਮ ਕੀ ਹੈ? ਉਹ ਸਾਨੂੰ ਘੰਟਿਆਂ ਬਾਰੇ ਦੱਸਦੀ ਹੈ। ਜਿਸ ਤਰ੍ਹਾਂ ਹੁਣ ਇਹ 10 ਦੇ ਨੇੜੇ ਹੈ ਸੂਈ, ਤਾਂ ਹੁਣ 10 ਵੱਜ ਚੁੱਕੇ ਹਨ। ਇਹ ਦੱਸ ਰਹੀ ਹੈ ਸਾਨੂੰ ਕਿ ਹੁਣ 10 ਵੱਜੇ ਹੋਏ ਹਨ। ਤਾਂ ਇਸੇ ਤਰ੍ਹਾਂ ਪਿਆਰੇ ਬੱਚਿਓ, ਇੱਕ ਹੋਰ ਸੂਈ ਹੈ, ਇਹ ਕਾਲੇ ਰੰਗ ਵਾਲੀ ਸੂਈ। ਆਪਾਂ ਇਹਨੂੰ ਦੇਖਦੇ ਹਾਂ ਕੀ ਕਹਿੰਦੇ ਹਨ। ਇਹ ਵੱਡੀ ਸੂਈ ਹੁੰਦੀ ਹੈ, ਇਹਨੂੰ ਕਹਿੰਦੇ ਨੇ ਮਿੰਟ ਸੂਈ। ਇਹ ਸਾਨੂੰ ਮਿੰਟਾਂ ਬਾਰੇ ਗਿਆਨ ਦਿੰਦੀ ਹੈ। ਤਾਂ ਇੱਕ ਤੀਜੇ ਤਰ੍ਹਾਂ ਦੀ ਸਾਡੇ ਲਈ ਸੂਈ ਹੈ ਪਿਆਰੇ ਬੱਚਿਓ, ਇਹ ਲਗਾਤਾਰ ਚੱਲਦੀ ਰਹਿੰਦੀ ਹੈ। ਤੁਸੀਂ ਘੜੀਆਂ ਦੇ ਵਿੱਚ, ਕਲੌਕਾਂ ਦੇ ਵਿੱਚ ਆਮ ਹੀ ਵੇਖਿਆ ਹੋਵੇਗਾ ਕਿ ਇਹ ਸੂਈ ਲਗਾਤਾਰ ਚੱਲਦੀ ਹੀ ਰਹਿੰਦੀ ਹੈ। ਇਹ ਹੁੰਦੀ ਹੈ ਸੈਕਿੰਡ ਸੂਈ। ਇਹ ਸਾਨੂੰ ਸਿਰਫ ਸੈਕਿੰਡਾਂ ਦਾ ਗਿਆਨ ਦਿੰਦੀ ਹੈ। ਪਿਆਰੇ ਬੱਚਿਓ, ਸਾਡੇ ਲਵੇ ਇਹ ਦੋ ਤਰ੍ਹਾਂ ਦੇ ਨੰਬਰ ਲਿਖੇ ਹੋਏ ਹਨ, ਇੱਕ ਅੰਦਰਲੇ ਪਾਸੇ ਤੇ ਇੱਕ ਬਾਹਰਲੇ ਪਾਸੇ। ਜਿਹੜੇ ਬਾਹਰਲੇ ਪਾਸੇ ਨੰਬਰ ਹਨ ਬੇਟਾ, ਇਹ 1 ਤੋਂ ਲੈ ਕੇ 60 ਤੱਕ ਲਿਖੇ ਹੋਏ ਹਨ। ਜਿਵੇਂ ਅਸੀਂ ਗਿਣਤੀ 60 ਤੱਕ ਕਰਾਂਗੇ ਤਾਂ ਇਹ ਨੰਬਰ ਹੈ ਜਿਹੜੇ ਇਹ 60 ਤੱਕ ਲਿਖੇ ਹੋਏ ਹਨ। ਇੱਥੇ ਆ ਕੇ ਇਹ 60 ਹੋ ਗਿਆ। ਪਿਆਰੇ ਬੱਚਿਓ, ਇਹ ਸਾਨੂੰ ਨਾ ਬੇਟਾ ਮਿੰਟਾਂ ਦਾ ਗਿਆਨ ਦਿੰਦੇ ਹਨ। ਮਿੰਟਾਂ ਦਾ ਗਿਆਨ ਕਿਸ ਤਰ੍ਹਾਂ? ਜਿਵੇਂ 12 ਤੋਂ ਲੈ ਕੇ 1 ਤੱਕ ਜੇ ਛੋਟੀ ਸੂਈ ਜਾਵੇਗੀ ਤਾਂ 1 ਘੰਟਾ ਹੋਏਗਾ। ਜੇ ਮਿੰਟਾਂ ਵਾਲੀ ਸੂਈ 12 ਤੋਂ ਲੈ ਕੇ 1 ਤੱਕ ਜਾਵੇਗੀ ਤਾਂ 5 ਮਿੰਟ ਹੋਣਗੇ। 5 ਮਿੰਟ ਇਹਦੇ ਪੰਜ ਹਿੱਸੇ ਕੀਤੇ ਹੋਏ ਹੁੰਦੇ ਹਨ। ਬੇਟਾ, ਪਹਿਲਾਂ ਆਪਾਂ ਤੁਹਾਨੂੰ ਕੁਝ ਪ੍ਰਸ਼ਨ ਪੁੱਛਦੇ ਹਾਂ। ਘੜੀ ਦੀ ਵੱਡੀ ਸੂਈ ਸਾਨੂੰ ਕਿਸ ਬਾਰੇ ਦੱਸਦੀ ਹੈ? ਚਾਰ ਵਿਕਲਪ ਹਨ: ਘੰਟੇ ਬਾਰੇ, ਸੈਕਿੰਡ ਬਾਰੇ, ਮਿੰਟਾਂ ਬਾਰੇ ਜਾਂ ਕਿਸੇ ਬਾਰੇ ਵੀ ਨਹੀਂ। ਆਪਾਂ ਹੁਣੇ ਪੜ੍ਹ ਕੇ ਆਏ ਸੀ ਪਿੱਛੇ, ਕਾਹਦੇ ਬਾਰੇ? ਮਿੰਟਾਂ ਬਾਰੇ। ਸ਼ਾਬਾਸ਼। ਘੜੀ ਦੀ ਸਭ ਤੋਂ ਛੋਟੀ ਸੂਈ ਸਾਨੂੰ ਕਿਸ ਬਾਰੇ ਦੱਸਦੀ ਹੈ? ਘੰਟੇ ਬਾਰੇ, ਸੈਕਿੰਡ ਬਾਰੇ, ਮਿੰਟਾਂ ਬਾਰੇ ਜਾਂ ਕਿਸੇ ਬਾਰੇ ਨਹੀਂ। ਛੋਟੀ ਸੂਈ ਸਾਨੂੰ ਦੱਸਦੀ ਹੈ ਘੰਟੇ ਬਾਰੇ। ਸ਼ਾਬਾਸ਼। ਘੜੀ ਦੀ ਸਭ ਤੋਂ ਵੱਡੀ ਤੇਜ਼ ਚੱਲਣ ਵਾਲੀ ਸੂਈ ਸਾਨੂੰ ਕਿਸ ਬਾਰੇ ਦੱਸਦੀ ਹੈ? ਘੰਟੇ ਬਾਰੇ, ਸੈਕਿੰਡ ਬਾਰੇ, ਮਿੰਟਾਂ ਬਾਰੇ ਜਾਂ ਕਿਸੇ ਬਾਰੇ ਨਹੀਂ? ਸੈਕਿੰਡਾਂ ਬਾਰੇ। Very good. ਇੱਕ ਦਿਨ ਵਿੱਚ ਕਿੰਨੇ ਘੰਟੇ ਹੁੰਦੇ ਹਨ? ਪਿਆਰੇ ਬੱਚਿਓ, ਇੱਕ ਦਿਨ ਵਿੱਚ ਘੰਟੇ ਹੁੰਦੇ ਨੇ 24। ਇੱਕ ਘੰਟੇ ਵਿੱਚ ਡੈਸ਼ ਮਿੰਟ ਹੁੰਦੇ ਹਨ। ਪਿਆਰੇ ਬੱਚਿਓ, ਕਿੰਨੇ ਹੁੰਦੇ ਨੇ? 24 ਹੁੰਦੇ ਆ, 12 ਹੁੰਦੇ ਆ, 31, 60 ਮਿੰਟ। ਸ਼ਾਬਾਸ਼। ਤਾਂ ਹੁਣ ਆਪਾਂ ਸਭ ਤੋਂ ਪਹਿਲਾਂ ਸਮਾਂ ਵੇਖਣਾ ਬੇਟੇ ਆਪਾਂ ਸਿੱਖਦੇ ਹਾਂ। ਜਿਸ ਤਰ੍ਹਾਂ ਆਪਾਂ ਪਹਿਲਾਂ ਦੇਖਿਆ ਸੀ, ਘੜੀ ਦੇ ਵਿੱਚ 1 ਤੋਂ ਲੈ ਕੇ 12 ਤੱਕ ਦੇ ਜਿਹੜੇ ਨੰਬਰ ਨੇ ਉਹ ਲਿਖੇ ਹੁੰਦੇ ਹਨ ਤੇ ਇੱਕ ਨੰਬਰ ਤੋਂ ਦੂਜੇ ਨੰਬਰ ਤੱਕ ਪੰਜ ਹਿੱਸੇ ਛੋਟੀਆਂ ਲਾਈਨਾਂ ਲੱਗੀਆਂ ਹੋਈਆਂ ਹਨ। ਇਹ ਸਾਨੂੰ ਮਿੰਟਾਂ ਨੂੰ ਦਰਸਾਉਂਦੀਆਂ ਹਨ ਪਿਆਰੇ ਬੱਚਿਓ। ਮਤਲਬ ਕਿ 12 ਤੋਂ ਲੈ ਕੇ 1 ਤੱਕ 5 ਮਿੰਟ ਹੁੰਦੇ ਹਨ। ਠੀਕ ਹੈ, ਕੋਈ ਨਹੀਂ, ਆਪਾਂ ਇੱਕ ਸੂਈਆਂ ਲਾਉਂਦੇ ਹਾਂ। ਇੱਕ ਸੂਈ ਹੈ ਸਾਡੀ ਇਹ 12 ਤੇ, ਆਪਾਂ ਸੈਕਿੰਡਾਂ ਵਾਲੀ ਸੂਈ ਇਹਦੇ ਵਿੱਚ ਨਹੀਂ ਲਾਉਂਦੇ। ਇਹਦੇ ਵਿੱਚ ਆਪਾਂ ਇੱਕ ਵੱਡੀ ਸੂਈ ਲਾਈ ਹੈ, ਇੱਕ ਛੋਟੀ ਸੂਈ। ਵੱਡੀ ਸੂਈ ਹੈ 12 ਤੇ ਤੇ ਛੋਟੀ ਸੂਈ ਹੈ 3 ਤੇ। ਤਾਂ ਪਿਆਰੇ ਬੱਚੇ, ਹੁਣ ਇਹ ਕੀ ਸਮਾਂ ਦਰਸਾ ਰਹੀ ਹੈ, ਇਹਦੇ ਬਾਰੇ ਸਾਨੂੰ ਸਿੱਖਣਾ ਹੈ। ਬੇਟਾ, ਜਦੋਂ ਵੱਡੀ ਸੂਈ 12 ਤੇ ਹੋਵੇ, ਜਦੋਂ ਵੱਡੀ ਸੂਈ 12 ਤੇ ਹੋਵੇ, ਛੋਟੀ ਸੂਈ ਜਿਸ ਸੰਖਿਆ ਤੇ ਹੋਵੇਗੀ, ਜਿਹੜੇ ਵੀ ਨੰਬਰ ਤੇ, ਜਿਹੜੇ ਵੀ ਅੰਕ ਤੇ ਹੋਵੇਗੀ, ਉਨੇ ਹੀ ਪੂਰੇ ਪੂਰੇ ਵੱਜਦੇ ਹਨ। ਤਾਂ ਪਿਆਰੇ ਬੱਚੇ, ਹੁਣ ਵੱਡੀ ਸੂਈ ਹੈ ਸਾਡੀ 12 ਤੇ ਤੇ ਛੋਟੀ ਸੂਈ ਕਿੰਨੇ ਤੇ ਹੈ? 3 ਤੇ। ਤਾਂ ਹੁਣ ਕਿੰਨੇ ਵੱਜੇ ਨੇ? 3। ਸ਼ਾਬਾਸ਼। ਤਾਂ ਹੁਣ ਕਿੰਨੇ ਵੱਜੇ ਹੋਏ ਨੇ? 3। ਆਪਾਂ ਹੋਰ ਸਮਾਂ ਦੇਖਦੇ ਹਾਂ ਪਿਆਰੇ ਬੱਚਿਓ। ਮੈਂ ਸੂਈ ਘੁਮਾ ਲੈਂਦਾ ਹਾਂ। ਹਾਂ, ਹੁਣ ਦੇਖੋ ਪਿਆਰੇ ਬੱਚਿਓ, ਹੁਣ ਸਾਡੀ ਵੱਡੀ ਸੂਈ 12 ਤੇ ਹੈ ਤੇ ਛੋਟੀ ਸੂਈ ਹੈ 9 ਤੇ। ਤਾਂ ਹੁਣ ਫੇਰ ਬੇਟਾ ਕਿੰਨਾ ਸਮਾਂ ਹੋਇਆ ਹੈ? 9 ਵਜੇ ਹਨ। ਸ਼ਾਬਾਸ਼। ਤੇ ਆਪਾਂ ਇੱਕ ਵਾਰੀ ਫੇਰ ਇਹਨੂੰ ਗੇੜਾ ਦੇ ਲੈਂਦੇ ਹਾਂ ਪਿਆਰੇ ਬੱਚਿਓ। ਹੁਣ ਦੇਖੋ, ਵੱਡੀ ਸੂਈ 12 ਤੇ, ਛੋਟੀ ਸੂਈ 4 ਤੇ। ਹੁਣ ਕੀ ਸਮਾਂ ਹੋਇਆ ਹੈ? 4 ਵਜੇ ਹਨ। ਸ਼ਾਬਾਸ਼।
ਲੈ ਹੁਣ ਦੱਸਿਓ। ਦੇਖੋ ਬੇਟੇ, ਵੱਡੀ ਸੂਈ 12 ਤੇ, ਛੋਟੀ ਸੂਈ 11 ਤੇ। ਹੁਣ ਕੀ ਸਮਾਂ ਹੋਇਆ ਹੈ? 11 ਵਜੇ ਹਨ। Very good. ਹੁਣ ਤੱਕ ਆਪਾਂ ਦੇਖਿਆ ਸੀ ਪੂਰਾ ਸਮਾਂ, ਜਦੋਂ ਵੱਡੀ ਸੂਈ 12 ਤੇ ਹੁੰਦੀ ਹੈ, ਛੋਟੀ ਸੂਈ ਜਿੰਨੇ ਤੇ ਵੀ ਹੁੰਦੀ ਹੈ, ਉਨੇ ਹੀ ਵੱਜਦੇ ਹਨ। ਤਾਂ ਪਿਆਰੇ ਬੱਚਿਓ, ਹੁਣ ਵੱਡੀ ਸੂਈ ਨੇ ਘੁੰਮਣਾ ਹੈ, ਉਹ ਅਲੱਗ-ਅਲੱਗ ਨੰਬਰਾਂ ਤੇ, ਅਲੱਗ-ਅਲੱਗ ਅੰਕਾਂ ਤੇ ਜਾਵੇਗੀ। ਤਾਂ ਹੁਣ ਜਿਹੜੀ ਸਾਡੀ ਵੱਡੀ ਸੂਈ ਹੈ, ਉਹ ਤਾਂ ਚਲੀ ਗਈ 6 ਤੇ, ਤੇ ਜਿਹੜੀ ਛੋਟੀ ਸੂਈ ਹੈ, ਉਹ 2 ਅਤੇ 3 ਦੇ ਵਿਚਕਾਰ ਚਲੀ ਗਈ। ਤਾਂ ਹੁਣ ਸਮਾਂ ਕਿੰਨਾ ਹੋਏਗਾ? ਬੇਟਾ, ਇਹ ਬੜਾ ਸੌਖਾ ਸਿਸਟਮ ਹੈ। ਸੌਖਾ ਇਹ ਹੈ ਕਿ ਇਹ ਸੂਈ 2 ਅਤੇ 3 ਦੇ ਵਿਚਕਾਰ ਹੈ, ਜਾਂ ਇਹ ਕਹਿ ਸਕਦੇ ਹਾਂ ਕਿ ਇਹ 2 ਤੋਂ ਅੱਗੇ ਹੈ। ਤਾਂ ਪਿਆਰੇ ਬੇਟਾ, 2 ਹੀ ਵੱਜਣਗੇ, ਠੀਕ ਹੈ? ਤੇ ਵੱਡੀ ਸੂਈ ਹੈ 6 ਤੇ, ਤੇ ਹੁਣ ਅਸੀਂ 6 ਦੇ ਮਿੰਟ ਬਣਾਉਣੇ ਹਨ ਪਿਆਰੇ ਬੇਟਾ। ਜਾਂ ਤਾਂ ਇਹ ਗਿਣ ਲਓ ਇੱਕ ਇੱਕ ਕਰਕੇ, 1, 2, 3, 4, 5, 6, ਇਸ ਤਰ੍ਹਾਂ, ਜਾਂ ਫਿਰ ਇੱਕ ਬੜਾ ਸੌਖਾ ਫਾਰਮੂਲਾ ਹੈ, ਵੱਡੀ ਸੂਈ ਜਿੰਨੇ ਤੇ ਵੀ ਹੋਵੇਗੀ, ਉਹਨੂੰ 5 ਨਾਲ ਗੁਣਾ ਕਰ ਲਿਓ, ਤਾਂ ਕਿੰਨੇ ਹੋ ਜਾਣਗੇ? 6 5 30। ਤਾਂ ਹੁਣ ਸਾਡਾ ਸਮਾਂ ਕੀ ਹੋਏਗਾ? 2 ਵੱਜ ਕੇ 30 ਮਿੰਟ, ਜਿਸ ਨੂੰ ਅਸੀਂ 2:30 ਵੀ ਕਹਿੰਦੇ ਹਾਂ ਕਿ ਹੁਣ 2:30 ਵੱਜੇ ਹੋਏ ਹਨ। ਤਾਂ ਚਲੋ ਬੇਟਾ, ਕੋਈ ਗੱਲ ਨਹੀਂ, ਆਪਾਂ ਹੋਰ ਅਗਲਾ ਸਮਾਂ ਦੇਖਦੇ ਹਾਂ। ਸੂਈਆਂ ਘੁਮਾ ਲੈਂਦੇ ਹਾਂ ਆਪਾਂ। ਹਾਂ, ਤਾਂ ਪਿਆਰੇ ਬੇਟਾ, ਹੁਣ ਦੇਖੋ ਸਾਡੀ ਛੋਟੀ ਸੂਈ ਕਿੰਨੇ ਤੇ ਹੈ ਤੇ ਵੱਡੀ ਸੂਈ ਕਿੰਨੇ ਤੇ ਹੈ। ਹਾਂ, ਛੋਟੀ ਸੂਈ ਸਾਡੀ ਕਿੰਨੇ ਤੇ ਹੈ? 9 ਤੋਂ ਅੱਗੇ ਤੇ 10 ਤੋਂ ਪਿੱਛੇ, 9 ਅਤੇ 10 ਦੇ ਵਿਚਕਾਰ ਹੈ। ਤਾਂ ਕਿੰਨੇ ਘੰਟੇ ਹੋਣਗੇ? 9 ਵਜੇ ਨੇ। ਤਾਂ ਵੱਡੀ ਸੂਈ ਸਾਡੀ ਹੈ 6 ਤੇ, 6 ਦਾ ਪਹਾੜਾ ਅਸੀਂ ਪੜ੍ਹਾਂਗੇ 5 ਤੱਕ। 6 5 30। ਕੀ ਸਮਾਂ ਹੋ ਗਿਆ ਫਿਰ? 9 ਵੱਜ ਕੇ 30 ਮਿੰਟ। ਸ਼ਾਬਾਸ਼। ਹੋਰ ਸਮਾਂ ਦੇਖ ਲੈਂਦੇ ਹਾਂ ਪਿਆਰੇ ਬੇਟਾ ਇੱਕ। ਹਾਂ, ਤਾਂ ਦੇਖੋ ਬੇਟਾ, ਹੁਣ ਛੋਟੀ ਸੂਈ 4 ਤੋਂ ਅੱਗੇ ਹੈ ਤੇ ਵੱਡੀ ਸੂਈ 6 ਤੇ ਹੈ। 4 ਤੋਂ ਅੱਗੇ 4 ਵੱਜ ਗਏ, 6 5 30, 4 ਵੱਜ ਕੇ 30 ਮਿੰਟ। ਇਹ ਅੱਧਾ ਸਮਾਂ ਹੈ ਪਿਆਰੇ ਬੇਟਾ। ਅੱਧੇ ਸਮੇਂ ਨੂੰ ਅਸੀਂ ਸਾਢੇ ਵੀ ਕਹਿੰਦੇ ਹਾਂ। ਜਿਸ ਤਰ੍ਹਾਂ 4 ਵੱਜ ਕੇ 30 ਮਿੰਟ ਹੋਏ ਨੇ, ਤਾਂ ਅਸੀਂ ਅਕਸਰ ਹੀ ਕਹਿ ਦਿੰਦੇ ਹਾਂ 4:30 ਹੋਏ ਹਨ ਜਾਂ 9:30 ਹੋਏ ਹਨ, ਠੀਕ ਹੈ? ਤਾਂ ਅਗਲਾ ਸਮਾਂ ਦੇਖਦੇ ਹਾਂ ਬੇਟਾ। ਸੂਈਆਂ ਘੁੰਮ ਗਈਆਂ, ਸ਼ਾਬਾਸ਼। ਹੁਣ ਕੀ ਹੋਇਆ? ਸਾਡੀ ਛੋਟੀ ਸੂਈ 11 ਤੋਂ ਅੱਗੇ ਹੈ ਅਤੇ ਵੱਡੀ ਸੂਈ ਸਾਡੀ ਹੈ 3 ਤੇ। ਤਾਂ ਪਿਆਰੇ ਬੇਟਾ, 11 ਤੋਂ ਅੱਗੇ ਹੈ ਤਾਂ ਵੱਜਣਗੇ 11। 11 ਵੱਜ ਗਏ। ਹੁਣ ਅਸੀਂ ਦੇਖਦੇ ਹਾਂ ਮਿੰਟ। ਇੱਕ ਸੂਈ ਹੈ 3 ਤੇ, 3 5। ਮੈਂ ਤੁਹਾਨੂੰ ਦੱਸਿਆ ਸੀ ਵੀ ਜਿਹੜੇ ਵੀ ਅੰਕ ਤੇ ਹੋਵੇਗੀ, ਉਸ ਦਾ ਪਹਾੜਾ ਅਸੀਂ 5 ਤੱਕ ਪੜ੍ਹ ਲੈਣਾ ਹੈ। 3 5 15, 11 ਵੱਜ ਕੇ 15 ਮਿੰਟ। ਆਪਾਂ ਅੱਗੇ ਹੋਰ ਦੇਖ ਲੈਂਦੇ ਹਾਂ ਪਿਆਰੇ ਬੇਟਾ, ਸੂਈਆਂ ਘੁਮਾ ਲੈਂਦੇ ਹਾਂ ਆਪਾਂ।
ਤਾਂ ਦੇਖੋ, ਹੁਣ ਸਾਡੀਆਂ ਸੂਈਆਂ ਰੁਕ ਗਈਆਂ। ਕਿੱਥੇ ਕਿੱਥੇ ਰੁਕੀਆਂ ਨੇ? ਛੋਟੀ ਸੂਈ ਸਾਡੀ ਹੈ 5 ਤੋਂ ਅੱਗੇ, 5 ਵੱਜ ਗਏ, ਤੇ ਵੱਡੀ ਸੂਈ ਸਾਡੀ ਹੈ 3 ਤੇ, 3 ਪੰਜੇ 15, ਤਾਂ ਕੀ ਸਮਾਂ ਹੋਏਗਾ? 5 ਵੱਜ ਕੇ 15 ਮਿੰਟ। 15 ਮਿੰਟ ਵਾਲੇ ਸਮੇਂ ਨੂੰ ਅਸੀਂ ਸਵਾਈ ਵਿੱਚ ਗਿਣਦੇ ਹਾਂ ਪਿਆਰੇ ਬੇਟਾ, ਜਿਸ ਤਰ੍ਹਾਂ 5:15, 5 ਵੱਜ ਕੇ 15 ਮਿੰਟ ਹੋਏ ਹਨ, ਜਿਸ ਨੂੰ ਅਸੀਂ 5:15 ਕਹਿ ਦਿੰਦੇ ਹਾਂ। ਜਿਵੇਂ ਇਹ ਕੋਈ ਵੀ ਹੋਰ ਸਮਾਂ ਹੋਇਆ ਹੋਵੇ ਤਾਂ ਅਸੀਂ ਜਿਵੇਂ 4:15, 7:15, 8:15, 11:15, 12:15, ਤਾਂ ਇਹਨੂੰ ਅਸੀਂ ਸਵਾ ਵੀ ਕਹਿ ਦਿੰਦੇ ਹਾਂ। ਆਪਾਂ ਇੱਕ ਵਾਰੀ ਘੜੀਆਂ ਦੀਆਂ ਸੂਈਆਂ ਹੋਰ ਘੁਮਾਉਂਦੇ ਹਾਂ। ਹਾਂ, ਦੇਖੋ ਬੇਟਾ, ਹੁਣ ਸਾਡੀ ਛੋਟੀ ਸੂਈ ਹੈ 9 ਤੋਂ ਅੱਗੇ, ਤਾਂ 9 ਵੱਜ ਗਏ, ਤੇ ਵੱਡੀ ਸੂਈ ਹੈ 3 ਤੇ, 3 ਪੰਜੇ 15, 9 ਵੱਜ ਕੇ 15 ਮਿੰਟ। ਤਾਂ ਇੱਕ ਸਮਾਂ ਆਪਾਂ ਅਗਲਾ ਦੇਖਦੇ ਹਾਂ ਪਿਆਰੇ ਬੇਟਾ। ਹੁਣ ਦੇਖੋ, ਹੁਣ ਸਾਡੀ ਛੋਟੀ ਸੂਈ 6 ਤੋਂ ਪਿੱਛੇ ਹੈ, 5 ਤੋਂ ਅੱਗੇ ਹੈ। ਤਾਂ ਪਿਆਰੇ ਬੇਟਾ, 6 ਤੇ ਪਹੁੰਚੀ ਨਹੀਂ ਹੈ, 6 ਤੇ ਪਹੁੰਚਣ ਵਾਲੀ ਹੈ, 6 ਤੇ ਨਹੀਂ ਪਹੁੰਚੀ ਹਜੇ। 5 ਵੱਜ ਗਏ ਹਨ ਤੇ ਮਿੰਟ ਕਿੰਨੇ ਹੋਣਗੇ? 9 ਦਾ ਪਹਾੜਾ 5 ਤੱਕ ਪੜ੍ਹਨਾ ਹੈ, ਉਹੀ ਤਰੀਕਾ ਹੈ। 9 5 45, ਭਾਵ 5 ਵੱਜ ਕੇ 45 ਮਿੰਟ ਹੋ ਚੁੱਕੇ ਹਨ। 5:45 ਨੂੰ ਪਿਆਰੇ ਬੇਟਾ ਅਸੀਂ ਪੌਣਾਈ ਦੇ ਵਿੱਚ ਵੀ ਲੈ ਲੈਂਦੇ ਹਾਂ, ਪੌਣੇ ਵੀ ਕਹਿ ਦਿੰਦੇ ਹਾਂ, ਜਿਸ ਤਰ੍ਹਾਂ 5:45, ਕਿਉਂਕਿ 5 ਤਾਂ ਪੂਰੇ ਹੀ ਵੱਜ ਚੁੱਕੇ ਨੇ, 5 ਤਾਂ ਪੌਣੇ ਹੋ ਹੀ ਨਹੀਂ ਸਕਦੇ। 5 ਤੋਂ ਅੱਗੇ ਅੰਕ ਆਉਣਾ ਸੀ ਸਾਡਾ 6, ਤਾਂ 6 ਵੱਜਣ ਵਾਲੇ ਹਨ, ਜਿਸ ਨੂੰ ਅਸੀਂ ਕਹਿ ਦਿੰਦੇ ਹਾਂ 5:45, ਭਾਵ 6 ਵੱਜਣ ਦੇ ਵਿੱਚ ਹਜੇ ਇਹ ਵਾਲੇ ਸਾਡੇ 15 ਮਿੰਟ ਬਾਕੀ ਪਏ ਹਨ। 5 ਮਿੰਟ ਇਹ, 5 ਤੇ 5 10 ਤੇ 5 15, 15 ਮਿੰਟ ਹਜੇ 6 ਵੱਜਣ ਦੇ ਵਿੱਚ ਬਾਕੀ ਪਏ ਹਨ। ਇਸ ਕਰਕੇ ਅਸੀਂ ਕਹਿ ਦਿੰਦੇ ਹਾਂ ਕਿ 5:45 ਜਾਂ 5:45। ਇੱਕ ਵਾਰੀ ਆਪਾਂ ਸੂਈਆਂ ਹੋਰ ਘੁਮਾ ਲੈਂਦੇ ਹਾਂ। ਪੁੱਠੀਆਂ ਚੱਲ ਪਈਆਂ ਸੂਈਆਂ, ਵੈਰੀ ਗੁੱਡ। ਹੁਣ ਦੇਖੋ, ਸਭ ਤੋਂ ਪਹਿਲਾਂ ਅਸੀਂ ਛੋਟੀ ਸੂਈ ਵੇਖ ਲੈਂਦੇ ਹਾਂ। 11 ਤੇ ਨਹੀਂ ਪਹੁੰਚੀ, 11 ਤੇ ਪਹੁੰਚਣ ਵਾਲੀ ਹੈ, ਤਾਂ ਇਹਦਾ ਮਤਲਬ ਕਿੰਨੇ ਵਜੇ ਨੇ? 10। 10 ਤੋਂ ਅੱਗੇ ਹੈ, 11 ਤੇ ਹਜੇ ਪਹੁੰਚੀ ਨਹੀਂ ਹੈ, ਇਸ ਕਰਕੇ 10 ਵੱਜ ਕੇ ਤੇ 9 ਪੰਜੇ 45, 10 ਵੱਜ ਕੇ 45 ਮਿੰਟ। ਅਸੀਂ ਅਗਲਾ ਸਮਾਂ ਦੇਖਦੇ ਹਾਂ। ਸ਼ਾਬਾਸ਼। ਤਾਂ ਦੇਖੋ ਪਿਆਰੇ ਬੇਟਾ, ਜਿਹੜੀ ਛੋਟੀ ਸੂਈ ਹੈ ਉਹ 8 ਤੋਂ ਅੱਗੇ ਹੈ, 9 ਤੋਂ ਹਜੇ ਪਿੱਛੇ ਹੈ। ਇਹਦਾ ਮਤਲਬ ਹਜੇ 8 ਹੀ ਵੱਜੇ ਹਨ ਤੇ ਵੱਡੀ ਸੂਈ ਸਾਡੀ 9 ਤੇ ਹੈ। 9 ਪੰਜੇ 45, 8 ਵੱਜ ਕੇ 45 ਮਿੰਟ, ਭਾਵ 8:45 ਹੋ ਚੁੱਕੇ ਹਨ। ਹਾਂ, ਹੁਣ ਦੇਖੋ ਬੇਟਾ, ਇਹ ਸੂਈ ਸਾਡੀ 4 ਤੋਂ ਅੱਗੇ ਹੈ, 4 ਵੱਜ ਕੇ, ਤੇ ਇਹ ਸੂਈ ਸਾਡੀ 2 ਤੇ ਹੈ, 2 ਪੰਜੇ 10। ਮਿੰਟਾਂ ਵਾਲੀ ਸੂਈ ਦਾ ਬਸ ਦੋ ਪਹਾੜਾ ਹੀ ਅਸੀਂ 5 ਤੱਕ ਪੜ੍ਹ ਲੈਣਾ ਹੈ। 2 ਪੰਜੇ 10, ਤਾਂ ਸਾਡਾ ਸਮਾਂ ਕਿੰਨਾ ਹੋਏਗਾ? 4 ਵੱਜ ਕੇ 10 ਮਿੰਟ।
ਹੁਣ ਦੇਖੋ, ਸ਼ਾਬਾਸ਼, ਛੋਟੀ ਸੂਈ ਸਾਡੀ ਘੰਟਿਆਂ ਵਾਲੀ ਸੂਈ ਹੈ, 7 ਤੋਂ ਅੱਗੇ ਹੈ, ਤਾਂ 7 ਵੱਜ ਚੁੱਕੇ ਹਨ, 7 ਵੱਜ ਗਏ। ਤੇ ਵੱਡੀ ਸੂਈ ਸਾਡੀ ਹੈ 4 ਤੇ, 4 ਦਾ ਪਹਾੜਾ ਅਸੀਂ 5 ਤੱਕ ਪੜ੍ਹਨਾ ਹੈ, 4 5 20, 7 ਵੱਜ ਕੇ 20 ਮਿੰਟ। ਹਾਂ ਬੇਟਾ, ਹੁਣ ਦੇਖੋ, ਛੋਟੀ ਸੂਈ ਸਾਡੀ 2 ਤੋਂ ਪਿੱਛੇ ਹੈ, 1 ਤੋਂ ਅੱਗੇ ਹੈ। 1 ਵੱਜ ਕੇ 10, 5 50, 1 ਵੱਜ ਕੇ 50 ਮਿੰਟ ਹੋ ਚੁੱਕੇ ਹਨ। ਤਾਂ ਉਮੀਦ ਕਰਦਾ ਹਾਂ ਪਿਆਰੇ ਬੇਟਾ ਕਿ ਤੁਹਾਨੂੰ ਟਾਈਮ ਦੇਖਣਾ ਆ ਗਿਆ ਹੋਵੇਗਾ। ਤੇ ਆਪਾਂ ਸਮੇਂ ਦੇ ਨਾਲ ਸੰਬੰਧਿਤ ਹੁਣ ਕੁਝ ਸਵਾਲਾਂ ਨੂੰ ਵੇਖਦੇ ਹਾਂ। ਘੜੀ ਅਨੁਸਾਰ ਸਹੀ ਕਥਨ ਦੱਸੋ। ਪਿਆਰੇ ਬੱਚਿਓ, ਇਹ ਸਾਨੂੰ ਇੱਕ ਘੜੀ ਦਿੱਤੀ ਹੋਈ ਹੈ, ਘੜੀ ਤੇ ਕਿੰਨੇ ਵੱਜੇ ਹੋਏ ਹੋਣ? ਹੁਣ ਤੁਹਾਨੂੰ ਸਮਾਂ ਵੇਖਣਾ ਆ ਗਿਆ ਹੋਵੇਗਾ। ਦੇਖੋ, ਛੋਟੀ ਸੂਈ ਹੈ ਸਾਡੀ 8 ਤੇ, ਤੇ ਵੱਡੀ ਸੂਈ ਹੈ ਸਾਡੀ ਹੈ ਮਿੰਟਾਂ ਵਾਲੀ ਸੂਈ 12 ਤੇ। ਜਦੋਂ ਮਿੰਟਾਂ ਵਾਲੀ ਸੂਈ 12 ਤੇ ਹੋਵੇ ਤਾਂ ਘੰਟਿਆਂ ਵਾਲੀ ਸੂਈ ਜਿਹੜੇ ਅੰਕ ਤੇ ਹੋਵੇਗੀ, ਉਨੇ ਪੂਰੇ ਪੂਰੇ ਵੱਜਦੇ ਹਨ। 8, 8 ਵੱਜੇ ਹੋਏ ਹਨ। ਤਾਂ ਹੁਣ ਆਪਾਂ ਦੇਖਦੇ ਹਾਂ ਸਾਡੇ ਵਿਕਲਪ ਸਾਨੂੰ ਕੀ ਕੀ ਦਿੱਤੇ ਹਨ। ਘੜੀ ਦੀ ਵੱਡੀ ਸੂਈ 12 ਤੇ ਹੈ, ਬਿਲਕੁਲ ਠੀਕ ਹੈ ਪਿਆਰੇ ਬੇਟਾ, ਘੜੀ ਦੀ ਵੱਡੀ ਸੂਈ 12 ਤੇ ਹੈ। ਘੜੀ ਦੀ ਛੋਟੀ ਸੂਈ 8 ਤੇ ਹੈ, ਇਹ ਵੀ ਬਿਲਕੁਲ ਠੀਕ ਹੈ, ਘੜੀ ਦੀ ਛੋਟੀ ਸੂਈ 8 ਤੇ ਹੈ। ਘੜੀ ਵਿੱਚ 8 ਵੱਜੇ ਹਨ, ਬਿਲਕੁਲ ਠੀਕ ਹੈ ਪਿਆਰੇ ਬੇਟਾ, ਵੱਡੀ ਸੂਈ 12 ਤੇ ਹੈ, ਛੋਟੀ ਸੂਈ 8 ਤੇ ਹੈ, ਤਾਂ ਘੜੀ ਵਿੱਚ 8 ਹੀ ਵੱਜੇ ਹੋਏ ਹਨ। ਤਾਂ ਸਾਡਾ ਉੱਤਰ ਕੀ ਹੋਏਗਾ? ਉਪਰੋਕਤ ਸਾਰੇ ਸਹੀ ਕਥਨ ਹਨ। ਅਗਲਾ ਸਵਾਲ ਹੈ, ਕਿਹੜੀ ਘੜੀ 8:30 ਵਜੇ ਦਾ ਸਮਾਂ ਦਿਖਾ ਰਹੀ ਹੈ? ਦੇਖੋ ਬੇਟਾ, ਕਿਹੜੀ ਘੜੀ ਦਿਖਾ ਰਹੀ ਹੈ? ਆਪਾਂ ਸਾਰੀਆਂ ਘੜੀਆਂ ਦਾ ਸਮਾਂ ਦੇਖ ਲੈਂਦੇ ਹਾਂ, ਨਾਲੇ ਸਾਨੂੰ ਸਮਾਂ ਹੋਰ ਸਾਡਾ ਅਭਿਆਸ ਹੋ ਜਾਏਗਾ ਸਮਾਂ ਦੇਖਣ ਦਾ। 8 ਤੇ ਹੈ ਤੇ ਵੱਡੀ ਸੂਈ 12 ਤੇ ਹੈ, ਤਾਂ ਕਿੰਨਾ ਵੱਜੇਗਾ? 8। ਸ਼ਾਬਾਸ਼। ਤਾਂ ਇਹ ਦੇਖੋ ਬੇਟਾ, ਛੋਟੀ ਸੂਈ ਸਾਡੀ 9 ਅਤੇ 10 ਦੇ ਵਿਚਕਾਰ ਹੈ, ਭਾਵ 9 ਵੱਜਣਗੇ, ਤੇ ਵੱਡੀ ਸੂਈ ਸਾਡੀ ਹੈ 6 ਤੇ, 6 5 30, 9 ਵੱਜ ਕੇ 30 ਮਿੰਟ, ਜਿਸ ਨੂੰ ਅਸੀਂ 9:30 ਵੀ ਕਹਿੰਦੇ ਹਾਂ। ਇਸੇ ਤਰ੍ਹਾਂ ਤੀਜੀ ਘੜੀ ਦੇ ਵਿੱਚ ਆ ਜਾਓ ਬੇਟਾ, ਇਹ 8 ਅਤੇ 9 ਦੇ ਵਿਚਕਾਰ ਹੈ, ਜਿਹੜੀ ਘੰਟਿਆਂ ਵਾਲੀ ਸੂਈ ਹੈ, ਤਾਂ 8 ਵਜੇ ਹਨ, ਤੇ ਇਹ ਹੈ 6 ਤੇ, 6 5 30, 8 ਵੱਜ ਕੇ 30 ਮਿੰਟ, ਭਾਵ 8:30। ਤੇ ਇਹ ਛੋਟੀ ਸੂਈ 9 ਤੇ ਹੈ ਅਤੇ ਵੱਡੀ ਸੂਈ 12 ਤੇ। ਜਦੋਂ ਵੱਡੀ ਸੂਈ 12 ਤੇ ਹੋਵੇ, ਜਿਸ ਅੰਕ ਤੇ ਘੰਟਿਆਂ ਵਾਲੀ ਸੂਈ ਹੁੰਦੀ ਹੈ, ਉਹ ਪੂਰੇ ਵੱਜਦੇ ਹਨ, ਤਾਂ ਇਹ ਵੱਜਿਆ 9। ਅਸੀਂ ਦੇਖਣਾ ਸੀ ਕਿਹੜੀ ਘੜੀ 8:30 ਵਜੇ ਦਾ ਸਮਾਂ ਦਿਖਾ ਰਹੀ ਹੈ। ਤੀਜੀ ਘੜੀ 8:30 ਵਜੇ ਦਾ ਸਮਾਂ ਦਿਖਾ ਰਹੀ ਹੈ। ਚੌਥਾ ਸਵਾਲ ਹੈ ਸਾਡਾ, ਕਿਹੜੀ ਘੜੀ ਦਿਖਾਈ ਘੜੀ ਤੋਂ 1 ਘੰਟੇ ਪਹਿਲਾਂ ਦਾ ਸਮਾਂ ਦਿਖਾ ਰਹੀ ਹੈ? ਪਿਆਰੇ ਬੱਚਿਓ, ਹੁਣ ਸਾਨੂੰ ਜੋੜ ਘਟਾ ਵੀ ਸਮੇਂ ਦਾ ਕਰਨਾ ਪਏਗਾ। ਹੁਣ ਸਾਡੀ ਇਹ ਘੜੀ ਕਿੰਨੇ ਵਜੇ ਦਾ ਸਮਾਂ ਦਿਖਾ ਰਹੀ ਹੈ? ਦੇਖੋ ਪਹਿਲਾਂ, ਛੋਟੀ ਸੂਈ ਸਾਡੀ ਹੈ 6 ਤੇ, ਵੱਡੀ ਸੂਈ ਹੈ ਸਾਡੀ 12 ਤੇ, ਤਾਂ ਇਹ ਕਿੰਨੇ ਵਜੇ ਹਨ? 6। ਸ਼ਾਬਾਸ਼। 1 ਘੰਟਾ ਪਹਿਲਾਂ, ਤਾਂ ਅਸੀਂ ਇਹਦੇ ਵਿੱਚੋਂ 1 ਘੰਟੇ ਨੂੰ ਘਟਾ ਲੈਣਾ ਹੈ। ਤਾਂ ਘਟਾ ਕੇ ਕਿੰਨਾ ਆਏਗਾ? 0 ਚੋਂ 0 ਘਟਾਈਆਂ 0, ਤੇ 6 ਦੇ ਵਿੱਚੋਂ 1 ਘਟਾਏ 5। ਹੁਣ ਅਸੀਂ ਦੇਖਣਾ ਹੈ 5 ਕਿਹੜੀ ਘੜੀ ਵਜਾ ਰਹੀ ਹੈ। ਤਾਂ ਪਿਆਰੇ ਬੇਟਾ, 5 ਸਾਡੀ ਘੜੀ ਕਿਹੜੀ ਵਜਾ ਰਹੀ ਹੈ? ਜਿਹਦੇ ਵਿੱਚ ਵੱਡੀ ਸੂਈ 12 ਤੇ ਹੋਵੇਗੀ ਤੇ ਛੋਟੀ ਸੂਈ 5 ਤੇ, ਉਹ ਹੈ ਦੂਜੀ ਘੜੀ। ਤਾਂ ਸਾਡਾ ਉੱਤਰ ਕੀ ਹੋਏਗਾ? 5 ਦੂਜੀ ਘੜੀ ਵਜਾ ਰਹੀ ਹੈ।
ਅਗਲਾ ਸਵਾਲ ਹੈ, ਕਿਹੜੀ ਘੜੀ 2 ਵਜੇ ਦਾ ਸਮਾਂ ਦਿਖਾ ਰਹੀ ਹੈ? ਪਿਆਰੇ ਬੇਟਾ, ਆਪਾਂ ਦੇਖਣਾ ਹੈ ਕਿਹੜੀ ਘੜੀ ਦਿਖਾ ਰਹੀ ਹੈ। ਪਹਿਲਾਂ ਆਪਾਂ ਇਹਦਾ ਸਮਾਂ ਦੇਖ ਲੈਂਦੇ ਹਾਂ। ਛੋਟੀ ਸੂਈ 1 ਤੋਂ ਅੱਗੇ ਹੈ, 1 ਵੱਜਿਆ ਹੈ, ਤੇ ਵੱਡੀ ਸੂਈ, ਮਿੰਟਾਂ ਵਾਲੀ ਸੂਈ 2 ਤੇ ਹੈ, 2 5 10, 1 ਵੱਜ ਕੇ 10 ਮਿੰਟ। ਇਸੇ ਤਰ੍ਹਾਂ ਦੂਜੀ ਘੜੀ ਤੇ ਦੇਖ ਲੈਂਦੇ ਹਾਂ। ਘੰਟਿਆਂ ਵਾਲੀ ਸੂਈ 12 ਤੋਂ ਅੱਗੇ ਹੈ, 12 ਵਜੇ ਹਨ, ਤੇ ਮਿੰਟਾਂ ਵਾਲੀ ਸੂਈ 2 ਤੇ ਹੈ, 2 5 10, 12 ਵੱਜ ਕੇ 10 ਮਿੰਟ ਹੋਏ ਹਨ। ਇਸੇ ਤਰ੍ਹਾਂ ਤੀਜੀ ਘੜੀ, ਵੱਡੀ ਸੂਈ 12 ਤੇ, ਛੋਟੀ ਸੂਈ 2 ਤੇ। ਜਦੋਂ ਵੱਡੀ ਸੂਈ, ਮਿੰਟਾਂ ਵਾਲੀ ਸੂਈ 12 ਤੇ ਹੋਵੇ ਤਾਂ ਛੋਟੀ ਸੂਈ ਜਿੰਨੇ ਅੰਕ ਤੇ ਵੀ ਹੁੰਦੀ ਹੈ, ਉਨੇ ਹੀ ਵੱਜਦੇ ਹਨ। ਇਹ 2 ਤੇ ਹੈ ਤਾਂ ਇਹ ਵੱਜੇ ਹਨ ਪੂਰੇ 2। ਤੇ ਇਸੇ ਤਰ੍ਹਾਂ ਬੇਟਾ, ਸਾਡੀ ਘੰਟਿਆਂ ਵਾਲੀ ਸੂਈ 2 ਤੋਂ ਅੱਗੇ ਹੈ ਅਤੇ ਮਿੰਟਾਂ ਵਾਲੀ ਸੂਈ ਪੂਰੇ 2 ਤੇ ਹੈ, 2 5 10, 2 ਵੱਜ ਕੇ 10 ਮਿੰਟ। ਤਾਂ ਕਿਹੜੀ ਘੜੀ 2 ਵਜੇ ਦਾ ਸਮਾਂ ਦਿਖਾ ਰਹੀ ਹੈ? ਤੀਜੀ ਘੜੀ 2 ਵਜੇ ਦਾ ਸਮਾਂ ਦਿਖਾ ਰਹੀ ਹੈ। ਸਾਡਾ ਅਗਲਾ ਸਵਾਲ ਹੈ, ਪਰਨੀਤ ਨੇ ਇਸ ਘੜੀ ਅਨੁਸਾਰ ਕਿੰਨੇ ਵੱਜੇ ਹੋਏ ਨੇ? 6। ਸ਼ਾਬਾਸ਼। ਪਰਨੀਤ ਨੇ 6 ਵਜੇ ਆਪਣਾ ਸਕੂਲ ਦਾ ਕੰਮ ਸ਼ੁਰੂ ਕੀਤਾ ਅਤੇ 1 ਘੰਟੇ ਬਾਅਦ ਆਪਣਾ ਕੰਮ ਖਤਮ ਕੀਤਾ। ਕਿਹੜੀ ਘੜੀ ਪਰਨੀਤ ਦੇ ਕੰਮ ਖਤਮ ਕਰਨ ਦਾ ਸਮਾਂ ਦਰਸਾ ਰਹੀ ਹੈ? ਪਿਆਰੇ ਬੇਟਾ, 6 ਵਜੇ ਹਨ, 6 ਤੋਂ 1 ਘੰਟੇ ਬਾਅਦ ਉਹਨਾਂ ਕੰਮ ਖਤਮ ਕੀਤਾ ਤਾਂ ਕਿੰਨੇ ਵੱਜਣਗੇ? 7। ਤਾਂ 7 ਵਜੇ ਆਪਾਂ ਦੇਖਣਾ ਹੈ, ਇਹ ਘੜੀ 8 ਵਜੇ ਦਾ ਸਮਾਂ ਦਿਖਾ ਰਹੀ ਹੈ, ਇਹ ਘੜੀ 9 ਵਜੇ ਦਾ ਤੇ ਇਹ ਘੜੀ 7 ਵਜੇ ਦਾ ਸਮਾਂ ਦਿਖਾ ਰਹੀ ਹੈ। 7 ਵਜੇ ਪੂਰੇ ਤੀਜੀ ਘੜੀ ਸਾਨੂੰ ਸਮਾਂ ਦੱਸ ਰਹੀ ਹੈ। ਅਗਲਾ ਸਵਾਲ ਹੈ, ਘੜੀ ਤੇ 6 ਵਜੇ ਹੋਏ ਹਨ। 6 ਵਜੇ ਤੋਂ ਦਿਖਾਏ ਸਮੇਂ ਤੋਂ 3 ਘੰਟੇ ਪਹਿਲਾਂ ਮਿੰਟਾਂ ਵਾਲੀ ਸੂਈ ਕਿਸ ਅੰਕ ਤੇ ਸੀ? ਬੇਟਾ, ਪ੍ਰਸ਼ਨ ਨੂੰ ਬਹੁਤ ਹੀ ਧਿਆਨ ਦੇ ਨਾਲ ਪੜ੍ਹਨਾ ਹੈ ਅਤੇ ਸਮਝਣਾ ਹੈ, ਦਿੱਤਾ ਕੀ ਗਿਆ ਹੈ ਤੇ ਪੁੱਛਿਆ ਕੀ ਗਿਆ ਹੈ। ਦਿੱਤਾ ਸਾਨੂੰ ਕੀ ਗਿਆ ਹੈ? 6 ਵਜੇ ਹੋਏ ਹਨ ਤੇ 3 ਘੰਟੇ ਪਹਿਲਾਂ, 3 ਘੰਟੇ ਪਹਿਲਾਂ ਕੀ ਸਮਾਂ ਹੋਇਆ ਸੀ ਪਿਆਰੇ ਬੇਟਾ? 3 ਹੀ ਵਜੇ ਸੀ। ਤਾਂ 3 ਜਦੋਂ ਪੂਰੇ ਵੱਜੇ ਹੋਏ ਸੀ ਤਾਂ ਮਿੰਟਾਂ ਵਾਲੀ ਸੂਈ ਕਿਸ ਅੰਕ ਤੇ ਸੀ? ਸਾਨੂੰ ਪੁੱਛਿਆ ਕੀ ਹੋਇਆ ਹੈ? ਮਿੰਟਾਂ ਵਾਲੀ ਸੂਈ ਕਿਸ ਅੰਕ ਤੇ ਸੀ? ਮਿੰਟਾਂ ਵਾਲੀ ਸੂਈ ਦੱਸਣੀ ਹੈ। ਜਦੋਂ 3 ਵਜੇ ਹੋਏ ਸੀ ਪਿਆਰੇ ਬੇਟਾ, ਅਸੀਂ 3 ਵਜਾ ਕੇ ਦੇਖ ਲੈਂਦੇ ਹਾਂ, ਤਾਂ ਮਿੰਟਾਂ ਵਾਲੀ ਸੂਈ 12 ਤੇ ਹੀ ਸੀ, ਕਿਉਂਕਿ ਜੇ 12 ਤੇ ਹੋਏਗੀ ਤਦ ਹੀ ਪੂਰੇ 3 ਵੱਜਣਗੇ। ਤਾਂ ਮਿੰਟਾਂ ਵਾਲੀ ਸੂਈ ਕਿੰਨੇ ਤੇ ਸੀ? 12 ਤੇ। ਅਗਲਾ ਸਵਾਲ ਹੈ, ਅੱਜ ਸਵੇਰੇ ਮੀਂਹ ਪਹਿਲੀ ਦਿਖਾਈ ਘੜੀ ਅਨੁਸਾਰ ਸ਼ੁਰੂ ਹੋਇਆ ਅਤੇ ਦੂਜੀ ਘੜੀ ਅਨੁਸਾਰ ਬੰਦ ਹੋਇਆ। ਦੱਸੋ ਮੀਂਹ ਕਿੰਨੇ ਘੰਟੇ ਪਿਆ? ਪਿਆਰੇ ਬੇਟਾ, ਕਿੰਨੇ ਵਜੇ ਹੋਏ ਹਨ ਪਹਿਲੀ ਘੜੀ ਤੇ? ਵੱਡੀ ਸੂਈ 12 ਤੇ, ਛੋਟੀ ਸੂਈ 7 ਤੇ, 7 ਵਜੇ ਹੋਏ ਹਨ ਤੇ ਦੂਜੀ ਘੜੀ ਤੇ ਦੋਵੇਂ ਸੂਈਆਂ 12 ਤੇ ਹਨ, ਤਾਂ 12 ਵਜੇ ਹੋਏ ਹਨ ਪਿਆਰੇ ਬੇਟਾ। ਤੇ ਦੂਜੀ ਘੜੀ ਦੇ ਵਿੱਚੋਂ ਅਸੀਂ ਪਹਿਲੀ ਘੜੀ ਵਾਲਾ ਸਮਾਂ ਘਟਾਵਾਂਗੇ ਤਾਂ ਘਟਾ ਕੇ ਕਿੰਨਾ ਆਏਗਾ?
5। ਤਾਂ ਮੀਂਹ ਕਿੰਨਾ ਚਿਰ ਪਿਆ? 5 ਘੰਟੇ। ਸ਼ਾਬਾਸ਼। ਉਮੀਦ ਕਰਦਾ ਹਾਂ ਤੁਹਾਨੂੰ ਇਹ ਸਾਰੇ ਸਵਾਲ ਅਤੇ ਸਮਾਂ ਵੇਖਣਾ ਆ ਗਿਆ ਹੋਵੇਗਾ। ਪਿਆਰੇ ਬੇਟਾ, ਸਮੇਂ ਦੀ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਮਹੱਤਤਾ ਹੈ। ਕਹਿੰਦੇ ਹਨ, ਸਮਾਂ ਉਹਨਾਂ ਦੀ ਹੀ ਕਦਰ ਕਰਦਾ ਹੈ ਜੋ ਸਮੇਂ ਦੀ ਕਦਰ ਕਰਦੇ ਹਨ। ਤਾਂ ਪਿਆਰੇ ਬੇਟਾ, ਇਸ ਨੂੰ ਤੁਸੀਂ ਬਾਰ-ਬਾਰ ਕਰਕੇ ਵੇਖਣੇ ਹਨ। ਇਹ ਜਿਹੜੇ ਸਾਰੇ ਸਵਾਲ ਹਨ, ਅਭਿਆਸ ਕਰਕੇ ਵੇਖਣੇ ਹਨ। ਅਭਿਆਸ ਨਾਲ ਇਹ ਕੋਈ ਵੀ ਕੰਮ ਬਿਲਕੁਲ ਵੀ ਔਖਾ ਨਹੀਂ ਹੈ। ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।